ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਆਪਾਂ ਸ਼ਾਮ ਦੇ ਖਾਣੇ ਦੀ ਕਰਨ ਲੱਗੇ ਹਾਂ ਤਿਆਰੀ ਤੇ ਅੱਜ ਆਪਾਂ ਸਪੈਸ਼ਲ ਬਣਾ ਬਣਾਉਣ ਲੱਗੇ ਆ ਸਰਦੀਆਂ ਦੀ ਗਰਮ ਸਬਜ਼ੀ ਤੇ ਸਾਡੀ ਫੈਮਿਲੀ ਨੂੰ ਬਹੁਤ ਜ਼ਿਆਦਾ ਪਸੰਦ ਹੈ। ਚਲੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ ਵੀ ਆਪਾਂ ਕਿਹੜੀ ਕਿਹੜੀ ਚੀਜ਼ ਦੀ ਸਬਜ਼ੀ ਬਣਾਵਾਂਗੇ। ਦੇਖੋ ਜੀ, ਇੰਨੇ ਜ਼ਿਆਦਾ ਵੀਡੀਓ ਦੇ ਉੱਪਰ ਕਮੈਂਟ ਆਉਂਦੇ ਨਾ ਵੀ ਸਾਨੂੰ ਹਾਲਿਓਂ ਦਾ ਨਹੀਂ ਪਤਾ ਹੈਗਾ। ਦੇਖੋ ਜੀ, ਅੱਜ ਮੈਂ ਸਪੈਸ਼ਲ ਤੁਹਾਨੂੰ ਦਿਖਾਉਣ ਲੱਗੀ ਹਾਂ, ਇਹ ਹੁੰਦੀ ਹੈ ਹਾਲਿਓਂ। ਇਹ ਬਹੁਤ ਹੀ ਗੁਣਕਾਰੀ ਨਾ ਸਬਜ਼ੀ ਬਣਦੀ ਹੈ ਇਹਦੀ। ਇਹਦੇ ਮੂਹਰੇ ਤਾਂ ਦਵਾਈਆਂ ਵੀ ਫੇਲ ਨੇ। ਇਹਦੀ ਸਬਜ਼ੀ ਨਾ ਸਰਦੀਆਂ ਦੇ ਵਿੱਚ ਜ਼ਰੂਰ ਬਣਾ ਕੇ ਖਾਇਆ ਕਰੋ ਤੇ ਆਪਣੇ ਸਰੀਰ ਵਾਸਤੇ ਨਾ ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਜਿੰਨੀਆਂ ਕੌੜੀਆਂ ਚੀਜ਼ਾਂ ਹੋਣਗੀਆਂ ਨਾ, ਆਪਣੀ ਸਿਹਤ ਵਾਸਤੇ ਨਾ ਬਹੁਤ ਵਧੀਆ ਹੁੰਦੀਆਂ ਨੇ। ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਮਿਲਦੀ ਹੈ ਹਾਲਿਓ, ਇਹ ਗਰਮੀ ਦੇ ਵਿੱਚ ਤਾਂ ਹੁੰਦੀ ਨਹੀਂ ਹੈਗੀ। ਇਹਦੇ ਇਹਦੀ ਨਾ ਹੁਣ ਆਪਾਂ ਭੁਰਜੀ ਬਣਾ ਕੇ ਖਾਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਪਾਲਕ ਤੇ ਇੱਧਰ ਆਪਾਂ ਨੇ ਲੈ ਕੇ ਆਨੇ ਆ ਮੇਥੇ, ਵਿੱਚ ਆਲੂ ਪਾ ਕੇ ਨਾ ਮਿਕਸ ਸਬਜ਼ੀ ਬਣਦੀ ਹੈ ਤਿੰਨ ਚੀਜ਼ਾਂ ਪਾ ਕੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਦੇਖੋ ਜੀ, ਇਹ ਹਾਲਿਓ ਆ, ਮੈਂ ਤੁਹਾਨੂੰ ਬਾਰ-ਬਾਰ ਕਹਿਣੀ ਆ, ਵੀਡੀਓ ਦੇ ਵਿੱਚ ਵੀ ਦਿਖਾਉਣੀ ਆ, ਫੇਰ ਵੀ ਇੰਨੇ ਭੈਣਾਂ ਵੀਰਾਂ ਦੇ ਕਮੈਂਟ ਆਉਂਦੇ ਆ, ਦੀਦੀ ਸਾਨੂੰ ਤਾਂ ਪਤਾ ਨਹੀਂ ਹੈਗਾ। ਪਤਾ ਨਹੀਂ ਜੀ ਪਿੰਡਾਂ ਵਿੱਚ ਰਹਿੰਦੇ ਆ, ਪਤਾ ਨਹੀਂ ਸ਼ਹਿਰਾਂ ਵਿੱਚ ਰਹਿੰਦੇ ਆ, ਤੇ ਹਾਲਿਓ ਨੂੰ ਕਹਿੰਦੇ, ਫੇਰ ਕਹਿ ਦਿੰਦੇ ਆ ਵੀ ਸਾਨੂੰ ਇੰਗਲਿਸ਼ ਵਿੱਚ ਦੱਸੋ ਵੀ ਇਹ ਇਹ ਹੁੰਦੀ ਕੀ ਚੀਜ਼ ਹੈ। ਦੇਖੋ ਜੀ, ਚਾਹੇ ਤੁਸੀਂ ਇੰਗਲਿਸ਼ ਵਿੱਚ ਦੇਖ ਲਓ, ਚਾਹੇ ਤੁਸੀਂ ਪੰਜਾਬੀ 'ਚ ਦੇਖ ਲਓ, ਚਾਹੇ ਉਰਦੂ 'ਚ ਦੇਖ ਲਓ, ਜਿਹੜੀ ਮਰਜ਼ੀ ਭਾਸ਼ਾ ਵਿੱਚ ਦੇਖ ਲਓ, ਇਹਨੂੰ ਨਾ ਹਾਲਿਓ ਹੀ ਕਹਿੰਦੇ ਆ। ਦੇਖੋ, ਮੈਂ ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦਿੰਨੀ ਆ। ਇਹਦੇ ਹੁਣ ਆਪਾਂ ਨਾ ਇਸ ਤਰ੍ਹਾਂ ਪੱਤੀਆਂ ਤੋੜ ਲੂੰਗੇ। ਦੇਖੋ, ਇਹ ਬਹੁਤ ਨਰਮ ਨਰਮ ਪੱਤੀਆਂ ਨੇ, ਇਹ ਆਪਾਂ ਤੋੜ ਕੇ ਨਾ ਡੰਡਲ ਲੈਦੇ ਕਰ ਦੂੰਗੇ। ਇਹ ਸਾਗ ਦੇ ਵਿੱਚ ਵੀ ਪਾਈ ਜਾਂਦੀ ਆ। ਤੇ ਹੁਣ ਆਪਾਂ ਇਹਦੀ ਬਣਾਵਾਂਗੇ ਭੁਰਜੀ। ਤੁਸੀਂ ਬਾਰ-ਬਾਰ ਫਿਰ ਇੱਕ ਗੱਲ ਦੇ ਕਮੈਂਟੇ ਕਰੀ ਜਾਂਦੇ, ਹਾਲਿਓ ਹੁੰਦੀ ਕੀ ਚੀਜ਼ ਆ? ਇਹ ਹੁੰਦੀ ਆ ਹਾਲਿਓ। ਹੁਣ ਆਪਾਂ ਨਾ ਇਹਦੀਆਂ ਨਾ ਪੱਤੀਆਂ ਤੋੜ ਕੇ ਵਿੱਚ ਪਾ ਲੈਂਦੇ ਆ। ਇਹਦੀ ਫੇਰ ਬਣਾਵਾਂਗੇ ਆਪਾਂ ਨਾ, ਬਹੁਤ ਜ਼ਿਆਦਾ ਟੇਸਟੀ ਭੁਰਜੀ ਬਣਦੀ ਆ। ਇਹ ਅੱਖਾਂ ਵਾਸਤੇ ਵੀ ਵਧੀਆ ਹੁੰਦੀ ਆ, ਜਿਵੇਂ ਗੋਡੇ ਗੋਡੇ ਦੁਖਦੇ ਨਾ ਸਰਦੀਆਂ ਦੇ ਵਿੱਚ ਬਜ਼ੁਰਗਾਂ ਦੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਚਲੋ ਜੀ, ਹੁਣ ਆਪਾਂ ਇਹਦੀਆਂ ਪੱਤੀਆਂ ਤੋੜ ਲਈਏ। ਪੱਤੀਆਂ ਤੋੜ ਕੇ ਇਹਨੂੰ ਧੋ ਸਵਾਰ ਕੇ ਨਾ ਫੇਰ ਲਾ ਦਈਏ ਤੜਕਿਆ ਤੜਕਾ, ਫਿਰ ਸਬਜ਼ੀ ਬਣਦੀ ਆਪਣੀ ਇੱਕ ਨੰਬਰ। ਆਪਾਂ ਨੇ ਨਾ ਭੁਰਜੀ ਦਾ ਨਾ ਸਾਰਾ ਹੀ ਸਮਾਨ ਧੋ ਕੇ ਨਾ ਚੰਗੀ ਤਰ੍ਹਾਂ ਸੁੱਕਣਾ ਪਾ ਦਿੱਤਾ ਹੈ ਤੇ ਹੁਣ ਇਹ ਚੰਗੀ ਤਰ੍ਹਾਂ ਸੁੱਕ ਗਿਆ। ਤੇ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਆਪਾਂ ਨੇ ਇਹਦੇ ਵਿੱਚ ਨਾ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ ਏ। ਦੇਖੋ ਜੀ, ਆਪਾਂ ਨੇ ਇੱਕ ਇਹਦੇ ਵਿੱਚ ਪਾਈ ਆ ਪਾਲਕ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਦੇਖੋ, ਆਪਾਂ ਨੇ ਇਹਦੇ ਵਿੱਚ ਇੱਕ ਪਾਲਕ ਪਾਈ ਆ, ਹਾਲਿਓ ਪਾਈ ਆ ਤੇ ਇਹਦੇ ਵਿੱਚ ਆਪਾਂ ਨੇ ਨਾ ਧਨੀਆ ਵੀ ਪਾਇਆ ਤੇ ਆਪਾਂ ਨੇ ਦੋ ਤਿੰਨ ਚੀਰਨੀਆਂ ਪਾਈਆਂ ਮੇਥੇ ਦੀਆਂ। ਇਹ ਚਾਰ ਚੀਜ਼ਾਂ ਦੀ ਨਾ ਆਪਾਂ ਭੁਰਜੀ ਬਣਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਬਹੁਤ ਹੀ ਗੁਣਕਾਰੀ ਹੈਗੀ ਆ ਇਹ ਸਬਜ਼ੀ। ਇਹ ਇਹਨੂੰ ਸਬਜ਼ੀ ਕਹਿ ਲਓ ਚਾਹੇ ਭੁਰਜੀ ਕਹਿ ਲਓ। ਦੇਖੋ ਜੀ, ਅੱਜ ਜਿਹੜੀ ਆਪਾਂ ਨੇ ਭੁਰਜੀ ਬਣਾਉਣੀ ਆ ਨੇ, ਆਪਾਂ ਨੇ ਮਸ਼ੀਨ ਦੇ ਨਾਲ ਨਹੀਂ ਕੱਟ ਕੇ ਪਾਉਣਾ ਹੈਗਾ। ਇਹਨੂੰ ਆਪਾਂ ਨਾ ਤੁਹਾਨੂੰ ਮੈਂ ਨਵੇਂ ਤਰੀਕੇ ਨਾਲ ਅੱਜ ਦੱਸੂਗੀ। ਆਪਾਂ ਨਾ ਇਸ ਤਰੀਕੇ ਨਾਲ ਨਾ ਕਰਦ ਨਾਲ ਕੱਟ ਕੇ ਪਾਵਾਂਗੇ, ਬਿਨਾਂ ਕੱਟੇ ਤੇ ਆਪਾਂ ਤੁਹਾਨੂੰ ਸਬਜ਼ੀ ਬਣਾ ਕੇ ਦਿਖਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਬਣੂਗੀ ਤੇ ਤੁਸੀਂ ਨਾ ਉਂਗਲੀਆਂ ਚੱਟ ਜੂਗੇ। ਤੁਸੀਂ ਵੀ ਆਪਣੇ ਘਰ ਵਿੱਚ ਨਾ ਇਸ ਤਰੀਕੇ ਨਾਲ ਕੱਟ ਕੇ ਬਣਾਇਓ ਤੇ ਬਹੁਤ ਵਧੀਆ ਲੱਗਦੀ ਆ। ਦੇਖੋ ਜੀ, ਸੁੱਕੀ ਹੋਣੀ ਚਾਹੀਦੀ ਆ, ਜੇ ਵਿੱਚ ਪਾਣੀ ਹੁੰਦਾ ਨਾ ਫਿਰ ਕਟਿੰਗ ਹੁੰਦੀ ਨਹੀਂ ਹੈਗੀ ਸੌਖੇ ਤਰੀਕੇ ਨਾਲ।
ਦੇਖੋ ਜੀ, ਬਚਾ ਕੇ ਕੱਟਿਓ, ਕਿਤੇ ਤੁਸੀਂ ਉਂਗਲੀ ਅੰਗਲੀ ਵੱਢ ਲਿਓ। ਆਰਾਮ ਨਾਲ ਇਸ ਤਰੀਕੇ ਨਾਲ ਨਾ ਪਿੱਛੇ ਹੀ ਉਂਗਲੀਆਂ ਰੱਖਿਓ। ਬਸ ਆਪਾਂ ਨੇ ਨਾ ਹੁਣ ਕੱਟ ਕੇ ਨਾ ਫਟਾਫਟ ਚੁੱਲ੍ਹੇ ਤੇ ਤੜਕਾ ਲਾ ਦੇਣਾ। ਜਿੰਨੀ ਮੋਟੀ ਮੋਟੀ ਭੁਰਜੀ ਹੋਊਗੀ ਨਾ, ਤੇ ਇਹ ਤਾਂ ਮਿੰਟ ਸਕਿੰਟ ਦੇ ਵਿੱਚ ਘੁਲ ਜਾਣੀ ਆ। ਦੇਖੋ, ਆਪਾਂ ਨੇ ਐਡੇ ਐਡੇ ਇੱਕ ਪੀਸ ਕੱਟ ਦੇਣੇ ਆ। ਪੀਸ ਕਹਿ ਲਓ ਚਾਹੇ ਪੱਤੇ ਕਹਿ ਲਓ, ਜੋ ਮਰਜ਼ੀ ਕੁਛ ਕਹਿ ਲਓ। ਇਹ ਪਿੰਡਾਂ ਵਾਲੇ ਤਾਂ ਬਸ ਇਸ ਤਰੀਕੇ ਨਾਲ ਨਾ ਕਟਿੰਗ ਕਰਕੇ ਹੀ ਸਬਜ਼ੀ ਬਣਾ ਦਿੰਦੇ ਆ। ਆਪਾਂ ਭੁਰਜੀ ਦੀ ਕਰ ਲਈ ਆ ਕਟਿੰਗ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਹੋ ਗਈ ਆ, ਕੋਈ ਬਾਹਲਾ ਇੰਨਾ ਟਾਈਮ ਵੀ ਨਹੀਂ ਲੱਗਿਆ ਹੈਗਾ। ਤੇ ਹੁਣ ਆਪਾਂ ਲਾ ਦਈਏ ਤੜਕਾ। ਜੇ ਇਸ ਤਰੀਕੇ ਨਾਲ ਨਾ ਕੱਟੇ ਨਾ ਤੇ ਮੋਟੇ ਮੋਟੇ ਪੀਸ ਜੇ, ਦੇਖੋ ਇਹਨਾਂ ਨੇ ਸਾਰਿਆਂ ਨੇ ਨਾ ਬਸ ਜੇ ਤੜਕਾ ਲਾਉਣਾ ਵਿੱਚੇ ਘੁਲ ਜਾਣਾ। ਇਹਨੇ ਇੱਕ ਪਰਾਤ ਭਰ ਲੈਂਦੇ, ਬਾਅਦ ਵਿੱਚ ਤੇ ਹੋਰ ਲੈ ਜਾਣੇ। ਦੇਖੋ ਜੀ, ਇਹ ਭੁਰਜੀ ਨਾ ਦੋ ਘਰਾਂ ਨੇ ਖਾਣੀ ਹੈ ਇਹ, ਇਸ ਕਰਕੇ ਨਾ ਆਪਾਂ ਨੇ ਐਤਕੀ ਨਾ ਜ਼ਿਆਦੇ ਬਣਾਈ ਆ ਤੇ ਸਾਨੂੰ ਡਿਮਾਂਡ ਆਈ ਆ, ਕਹਿੰਦੇ ਸਾਡੇ ਵਾਸਤੇ ਵੀ ਨਾ ਤੁਸੀਂ ਨਾ ਭੁਰਜੀ ਬਣਾ ਕੇ ਜ਼ਰੂਰ ਦਿਓ। ਚਲੋ ਜੀ, ਆਪਾਂ ਨੇ ਵੀ ਨਾ ਫਿਰ ਗਵਾਂਢੀਆਂ ਨੂੰ ਭੁਰਜੀ ਦੇਣੀ ਆ ਤੇ ਉਹ ਵੀ ਖਾ ਕੇ ਜ਼ਰੂਰ ਦੱਸਣਗੇ ਵੀ ਕਿੱਦਾਂ ਦੀ ਬਣੀ ਆ।
ਹੁਣੇ ਪੋਚਾ ਫੇਰ ਕੇ ਹਟੇ ਨੇ। ਦੇਖੋ, ਚੁੱਲ੍ਹਾ ਐਨ ਸਾਫ਼ ਹੋ ਗਿਆ। ਇਧਰ ਅੱਗ ਵੀ ਬਾਲਤੀ।
ਚਲੋ ਜੀ, ਹੁਣ ਆਪਾਂ ਲਾ ਦਈਏ ਤੜਕਾ। ਸਰੋਂ ਦੇ ਤੇਲ ਦਾ ਹੀ ਲਾਵਾਂਗੇ ਆਪਾਂ ਤੜਕਾ। ਇਹਨੇ ਚੰਗੀ ਤਰ੍ਹਾਂ ਨਾ ਤੇਲ ਗਰਮ ਹੋ ਜਾਵੇ, ਪਾ ਦਈਏ ਜੀਰਾ। ਇੱਧਰ ਆਪਾਂ ਨੇ ਕਟਿੰਗ ਕਰੀ ਹੋਈ ਹੈ ਲਸਣ, ਪਿਆਜ਼, ਅਦਰਕ, ਤੇ ਇਹਨੂੰ ਐ ਨਾ ਚੰਗੀ ਤਰ੍ਹਾਂ ਗੋਲਡ ਬਰਾਊਨ ਕਰ ਲੈਂਦੇ ਆ। ਧੂਏ ਨਾਲ ਪਤਾ ਨਹੀਂ ਕੀ ਜਿੱਦਾਂ ਜਦੇ ਧੂੰਆਂ ਆਉਣਾ ਸ਼ੁਰੂ ਹੋ ਜਾਂਦਾ ਇੱਧਰ ਨੂੰ।
ਚਲੋ ਕੋਈ ਨਾ।
ਹਵਾ ਚੱਲੀ ਜਾਂਦੀ ਹੈ ਨਾ, ਹਵਾ ਕਰਕੇ ਇੱਧਰ ਨੂੰ ਆਈ ਜਾਂਦਾ ਧੂੰਆਂ।
ਹਾਂ,
ਮੈਂ ਫੇਰ ਵੀ ਪਤੀਲਾ ਰੱਖਿਆ ਏ, ਮਹਾ ਚੱਲ ਵੀ ਪਤੀਲੇ ਦਾ ਕੋਈ ਫਰਕ ਪਊਗਾ, ਫੇਰ ਵੀ ਭਾਫਾਂ ਜੀ ਛੱਡੀ ਜਾਂਦਾ ਧੂੰਆਂ।
ਇਹ ਗੋਹੇ ਕਰਕੇ ਹੁੰਦਾ।
ਹਾਂ, ਗੋਹੇ ਕਰਕੇ। ਚੱਕ ਕੇ ਦੇਖਾਂ, ਬਸ ਹੁਣ ਧੂੰਆਂ ਹਟ ਗਿਆ।
ਚੱਕ ਦੋ।
ਦੇਖੋ ਜੀ, ਹੁਣ ਹੋ ਗਿਆ ਸ਼ਾਮ ਦਾ ਹੋ ਗਿਆ ਟਾਈਮ। ਇਸ ਟਾਈਮ ਤੇ ਤਾਂ ਨਾ ਬਸ ਜਦੇ ਕਵੇਲਾ ਹੋ ਜਾਂਦਾ। ਤੇ ਹਲੇ ਸਾਡੀ ਕਣਕ ਵੀ ਚੱਕਣੇ ਨੂੰ ਪਈ ਆ। ਕਣਕ ਤਾਂ ਵੈਸੇ ਸਾਡੀ ਅੱਜ ਨਾ ਸੁੱਕੀ ਹੋ ਪਈ ਆ। ਅੱਜ ਨਾ ਬਹੁਤ ਵਧੀਆ ਧੁੱਪਾਂ ਲੱਗੀ ਆ ਕਣਕ ਨੂੰ। ਬਸ ਦੋ ਦਿਹਾੜੀਆਂ ਦੇ ਵਿੱਚ ਨਾ ਕਣਕ ਨੇ ਐ ਚੰਗੀ ਤਰ੍ਹਾਂ ਸੁੱਕ ਜਾਣਾ ਏ। ਦੇਖੋ ਜੀ, ਗਾਹਾਂ ਗਾਹਾਂ ਤਾਂ ਨਾ ਫਿਰ ਅੱਗੇ ਜਾ ਕੇ ਤਾਂ ਨਾ ਫਿਰ ਧੁੱਪ ਵੀ ਨਹੀਂ ਨਿਕਲਣੀ ਹੈਗੀ ਤੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ ਫਿਰ ਕਣਕ ਸੁੱਕਣੀ।
ਛੋਟੂ, ਤੇਰੀ ਲੰਬੀ ਉਮਰ ਬਹੁਤ ਹੈ। ਹਲੇ ਮੈਂ ਕਹਿ ਕੇ ਹੀ ਹਟੀ ਆ, ਮੈਂ ਕਿਹਾ ਕਣਕ ਚੱਕਣੀ ਆ, ਹਲੇ ਜਦੇ ਤੂੰ ਪਹੁੰਚ ਗਿਆ। ਐਨੀ ਲੰਬੀ ਉਮਰ ਹੈ ਤੇਰੀ। ਦੇਖੋ, ਛੋਟੂ ਵੀ ਨਾ ਹੁਣ ਨਾ ਧਾਰਾਂ ਧੂਰਾਂ ਦਾ ਕੰਮ ਨਿਬੇੜ ਕੇ ਆਇਆ ਵਿਚਾਰਾ। ਇੱਧਰ ਆਪਣੇ ਨਾ ਗਠੇ ਗੋਲਡ ਬਰਾਊਨ ਹੋ ਗਏ ਨੇ ਤੇ ਦੇਖੋ ਇੱਧਰ ਵੀ ਇੱਕ ਸਪੈਸ਼ਲ ਚੁੱਲ੍ਹਾ ਚੁੱਲ੍ਹਾ ਚੱਲ ਰਿਹਾ ਹੈ। ਜਿਵੇਂ ਮਰਜ਼ੀ ਨਾ ਇੱਧਰ ਗਰਮ ਪਾਣੀ ਰੱਖ ਦੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਨੂਣ, ਮਿਰਚ, ਮਸਾਲਾ, ਹਲਦੀ। ਹੁਣ ਆਪਾਂ ਇਹਦੇ ਵਿੱਚ ਪਾ ਦਈਏ ਆਲੂ। ਇੱਕ ਦੋ ਮਿੰਟ ਨਾ ਇਹਨੂੰ ਐਨ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਆ। ਫਿਰ ਇਸ ਤਰੀਕੇ ਨਾਲ ਨਾ ਖੜਵੇਂ ਖੜਵੇਂ ਜਿਹੇ ਆਲੂ ਰਹਿੰਦੇ ਆ, ਫਿਰ ਟੁੱਟਦੇ ਨਹੀਂ ਹੈਗੇ ਆਲੂ ਇਹ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਈਏ ਭੁਰਜੀ। ਤੇ ਹੁਣ ਆਪਾਂ ਇਹਨੂੰ ਕਰ ਦਈਏ ਐਨ ਚੰਗੀ ਤਰ੍ਹਾਂ ਮਿਕਸ। ਦੁੱਧ ਤਾਂ ਦੁੱਧ ਤਾਂ ਦੁੱਧ ਤਾਂ ਅੱਜ ਵਾਧੂ ਪਿਆ ਏ, ਅੱਜ ਦੁੱਧ ਨਹੀਂ ਰੱਖਣਾ ਹੈਗਾ। ਅੱਜ ਪੰਜ ਲੀਟਰ ਦੁੱਧ ਫਰਿੱਜ ਵਿੱਚ ਇਸ ਟਾਈਮ ਪਿਆ ਏ। ਚਲੋ ਜੀ, ਆਪਾਂ ਨੇ ਹੁਣ ਐ ਚੰਗੀ ਤਰ੍ਹਾਂ ਨਾ ਇੱਕ ਵਾਰ ਮਿਕਸ ਕਰ ਦਈਏ। ਦੇਖੋ, ਪਹਿਲਾਂ ਕੜਾਹੀ ਇੰਨੀ ਭਰੀ ਹੋਈ ਸੀ ਤੇ ਹੁਣ ਨਾ ਸਾਰੀ ਭੁਰਜੀ ਨਾ ਵਿੱਚ ਦਬਣੀ ਸ਼ੁਰੂ ਹੋ ਗਈ ਹੈ। ਅੱਜ ਜਿਨ੍ਹਾਂ ਦੇ ਅਸੀਂ ਨਾ ਭੁਰਜੀ ਦੇਣ ਜਾਣਾ ਨਾ, ਉਹ ਕਹਿੰਦੇ ਅੱਜ ਅਸੀਂ ਭੁਰਜੀ ਨਾਲੇ ਰੋਟੀ ਖਾਣੀ ਆ। ਕਹਿੰਦੇ ਆਂਟੀ, ਅੱਜ ਅਸੀਂ ਕੋਈ ਸਬਜ਼ੀ ਨਹੀਂ ਬਣਾਉਣੀ ਹੈਗੀ।
ਤੁਹਾਡੇ ਹੱਥਾਂ ਦਾ ਟੇਸਟ ਦੇਖਣਗੇ।
ਮੈਂ ਕਿਹਾ ਸਬ ਮੈਂ ਕਿਹਾ ਭੁਰਜੀ ਤੁਹਾਨੂੰ ਇੱਕ ਨੰਬਰ ਬਣਾ ਕੇ ਆਪ ਦੇ ਕੇ ਆਉਂਗੀ ਨਾਲੇ।
ਹਾਂਜੀ ਮੰਮੀ ਜੀ, ਬਣ ਗਈ ਭੁਰਜੀ?
ਹਾਂ, ਭੁਰਜੀ ਬਣ ਕੇ ਹੋ ਗਈ ਹੈ ਤਿਆਰ। ਬਸ ਹੁਣ ਨਾ ਐਨ ਪੂਰੀ ਐਨ ਸੁੱਕੀ ਸੁੱਕੀ ਭੁਰਜੀ ਬਣੀ ਆ ਆਪਣੀ।
ਅੱਛਾ।
ਤੇ ਹੁਣ ਆਪਾਂ ਬਣਾ ਲਈਏ ਰੋਟੀ। ਇਹ ਦੇਖ ਲੈ ਕਿੰਨੀ ਕੜਾਹੀ ਭਰੀ ਹੋਈ ਤੀ ਨਾ, ਬਣ ਕੇ ਲੈ ਥੋੜੀ ਜਿਹੀ ਹੋ ਗਈ ਹੈ। ਦੇਖ ਲੈ ਕਿਤੇ ਪਤਾ ਲੱਗਦਾ ਵੀ ਆਪਾਂ ਨੇ ਮਸ਼ੀਨ ਨਾਲ ਕਟਿੰਗ ਕਰੀ ਆ ਕਿ ਚਾਕੂ ਨਾਲ ਕਰੀ ਆ।
ਭਾਫ ਜ਼ਿਆਦਾ ਹੈ।
ਦੇਖ ਲੈ ਐਨ ਵਿੱਚ ਚੰਗੀ ਤਰ੍ਹਾਂ ਐਨ ਮਿਕਸ ਹੋ ਗਿਆ। ਤੇ ਇਹਨੇ ਨਾ ਜਿਹੜੀ ਵਿੱਚ ਹਾਲਿਓ ਪਾਈ ਹੋਈ ਹੈ ਨਾ, ਇੰਨੀਆਂ ਜ਼ਿਆਦਾ ਖੁਸ਼ਬੂਆਂ ਠਾਲੀਆਂ ਪਈਆਂ ਇਹਨੇ ਤਾਂ
ਹੂੰ।
ਵੀ ਐਨ ਬਹੁਤ। ਇਹ ਕੜਾਹੀ ਦੇ ਵਿੱਚ ਵਧੀਆ ਬਣਦੀ ਆ, ਉਹ ਭਾਫ ਹੈ ਨਾ ਉੜੀ ਜਾਂਦੀ ਹੈ ਨਾ, ਤੇ ਸੁੱਕੀ ਸੁੱਕੀ ਉਹ ਵਧੀਆ ਬਣਦੀ ਆ।
ਹਾਂਜੀ।
ਤੇ ਆਪਾਂ ਨੇ ਇਹਦੇ ਵਿੱਚ ਲੂਣ ਮਿਰਚ ਵੀ ਦੇਖ ਲਿਆ, ਲੂਣ ਮਿਰਚ ਵੀ ਐਨ ਪੂਰਾ ਏ। ਹੁਣ ਇਹਨੂੰ ਆਪਾਂ ਤਾਰ ਦਈਏ ਤੇ ਆਪਾਂ ਹੁਣ ਬਣਾ ਲਈਏ ਰੋਟੀ। ਭੁਰਜੀ ਬਣ ਕੇ ਹੋ ਗਈ ਹੈ ਤਿਆਰ ਤੇ ਹੁਣ ਆਪਾਂ ਲੱਗੇ ਆ ਰੋਟੀ ਖਾਣ। ਤੇ ਬਹੁਤ ਜ਼ਿਆਦਾ ਟੇਸਟੀ ਭੁਰਜੀ ਬਣੀ ਆ ਤੇ ਆਪਾਂ ਨੇ ਹੁਣ ਨਾ ਦੁਬਾਰੇ ਗਰਮ ਕਰ ਲਈ ਹੈ। ਤੇ ਹੁਣ ਮੈਂ ਤਾਂ ਰੋਟੀ ਹੁਣ ਪਾਉਣ ਲੱਗੀ ਆ ਤੇ ਟਾਈਮ ਹੋ ਗਿਆ ਹੁਣ ਪੌਣੇ ਸੱਤ ਹੋ ਗਏ ਨੇ। ਤੇ ਨਾਲ ਲਵਾਂਗੇ ਆਪਾਂ ਦਹੀਂ, ਤੇ ਦਹੀਂ ਨਾਲ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ। ਦੇਖੋ ਜੀ, ਕਾਫੀ ਜ਼ਿਆਦਾ ਕਮੈਂਟ ਆਏ ਤੇ ਜਿੱਦਣ ਅਸੀਂ ਨਾ ਨਿੰਬੂ ਦਾ ਅਚਾਰ ਬਣਾਇਆ ਤਾਂ ਭੈਣਾਂ ਕਹਿੰਦੀਆਂ ਵੀ ਤੁਸੀਂ ਮੁੜ ਕੇ ਦਿਖਾਇਆ ਹੀ ਨਹੀਂ ਹੈਗਾ ਭੈਣ ਵੀ ਕਿਹੋ ਜਿਹਾ ਅਚਾਰ ਬਣਿਆ। ਦੇਖੋ ਜੀ, ਅਚਾਰ ਬਣਿਆ ਆਪਣਾ ਬਹੁਤ ਵਧੀਆ। ਦੇਖੋ ਇਹਦੇ ਵਿੱਚ ਨਾ ਨਿੰਬੂ ਦਾ ਰਸਾ ਦੇਖ ਲਓ ਕਿੰਨਾ ਹੈ। ਕੋਈ ਆਪਾਂ ਨੇ ਇਹਦੇ ਵਿੱਚ ਸਿਰਕਾ ਨਹੀਂ ਪਾਇਆ, ਕੋਈ ਤੇਲ ਨਹੀਂ ਪਾਇਆ ਹੈਗਾ, ਬਸ ਸਿਰਫ ਲੂਣ ਮਿਰਚ ਮਸਾਲਿਆਂ ਨਾਲ ਆਪਣਾ ਅਚਾਰ ਤਿਆਰ ਹੋ ਗਿਆ ਤੇ ਖਾਣ ਨੂੰ ਵੀ ਬਹੁਤ ਜ਼ਿਆਦਾ ਵਧੀਆ। ਤੇ ਆਪਾਂ ਤੁਹਾਨੂੰ ਇਹਦੀ ਵਿੱਚੋਂ ਵੀ ਲੁੱਕ ਦਿਖਾ ਦਿੰਦੇ ਆ। ਦੇਖੋ ਆਪਣਾ ਨਿੰਬੂ ਦਾ ਅਚਾਰ ਨਾ ਇੱਕ ਨੰਬਰ ਬਣ ਕੇ ਹੋਇਆ ਤਿਆਰ ਤੇ ਬਹੁਤ ਜ਼ਿਆਦਾ ਟੇਸਟੀ ਬਣਿਆ। ਤੁਸੀਂ ਲਓਗੇ?
ਨਹੀਂ ਨਹੀਂ।
ਲੈਣਾ ਨਹੀਂ? ਮੈਨੂੰ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ ਅਚਾਰ। ਸਰਦੀਆਂ ਸਰਦੀਆਂ ਨਾ ਅਸੀਂ ਦੋ ਡੱਬੇ ਭਰ ਕੇ ਬਣਾ ਕੇ ਰੱਖ ਲੈਨੇ ਤੇ ਮੌਜ ਰਹਿਣੀ ਆ। ਤੇ ਹੁਣ ਆਪਾਂ ਖਾ ਲਈਏ ਰੋਟੀ ਖਾਣ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ ਆਪਣੀ ਭੁਰਜੀ। ਤੁਸੀਂ ਵੀ ਇਸ ਤਰੀਕੇ ਨਾਲ ਨਾ ਘਰ ਵਿੱਚ ਭੁਰਜੀ ਬਣਾ ਕੇ ਜ਼ਰੂਰ ਦੇਖਿਓ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।